ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਘਰੇ ਦੋਸਤੋ ਪਸ਼ੂ ਰੱਖੇ ਵੇ ਆ ਬਾਈ ਦੇ ਸ਼ੌਂਕ ਨਾਲ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਝੋਟੀ ਆ ਦੋਸਤੋ। ਪਹਿਲਾ ਸੂਆ ਸੂ ਰਹੀ ਆ। ਪ੍ਰੋਪਰ ਡਿਟੇਲ ਜਿਹੜੀ ਆ ਸਾਰੀ ਬਾਈ ਤੋਂ ਲੈ ਲੈਨੇ ਆ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਤੇ ਪਸ਼ੂ ਬਹੁਤ ਦੋਸਤੋ ਬਾਈ ਦੇ ਦੋ ਤਿੰਨ ਹੀ ਰੱਖੇ ਵੇ ਆ, ਇੱਧਰ ਦੇਖ ਸਕਦੇ ਆ, ਇੱਕ ਆ ਗਾਂ ਤੇ ਇੱਕ ਇਹ ਝੋਟੀ। ਇੰਨੇ ਕੁ ਪਸ਼ੂ ਹੀ ਬਾਈ ਰੱਖਦਾ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀ।
ਹਾਂ ਵੀਰ, ਸਤਿ ਸ੍ਰੀ ਅਕਾਲ।
ਨਾਮ ਦੱਸ ਦੇ ਵੀ।
ਜਸਵੀਰ ਸਿੰਘ।
ਠੀਕ ਆ, ਤੇ ਝੋਟੀ ਤਾਂ ਆਪਣੀ ਘਰ ਤੋਂ ਗਈ ਆ ਨਾ?
ਹਾਂ, ਘਰ ਦੀ ਵੀਰ।
ਠੀਕ ਆ, ਤੇ ਸੂਆ ਇਹਨੇ ਪਹਿਲਾਂ ਹੀ ਸੂਣਾ?
ਪਹਿਲੇ ਸੂਏ ਵੀਰ।
ਠੀਕ ਆ, ਟੀਕਾ ਰਖਵਾਇਆ ਵਾ ਇਹਦੇ?
ਹਾਂ, ਟੀਕਾ ਰਖਾਇਆ।
ਤੇ ਹੁਣ ਇਹਦੇ ਕਿੰਨੇ ਦਿਨ ਪਏ ਸੂਣ ਤੇ?
10 ਕੁ ਦਿਨ ਲਊਗੀ ਵੀਰ।
10 ਦਿਨ ਲੈ ਜੂ। ਤੇ ਉਮਰ ਇਹਦੀ ਕਿੰਨੀ ਕੁ ਹੋਊਗੀ?
3.5 ਦੇ ਨੇੜੇ ਤੇੜੇ ਹੋਊਗੀ।
ਠੀਕ ਆ ਦੋਸਤੋ, ਘਰ ਦੇ ਹੀ ਪਸ਼ੂ ਆ ਬਾਈ ਦੀ, ਘਰ ਦੀ ਝੋਟੀ ਆ। ਦੇਖ ਸਕਦੇ 10 ਦਿਨ ਅਜੇ ਪਏ ਆ, ਹਵਾਨਾ ਸੋਹਣਾ ਬਣਾਉਂਦੀ ਆਉਂਦੀ ਆ। ਤੇ ਮੁੱਲ ਬਾਈ ਨੂੰ ਆਪਾਂ ਪੁੱਛ ਲਾਂਗੇ, ਥੋੜ੍ਹਾ ਜਿਹਾ ਡਰਦੀ ਆ। ਮਾੜਾ ਮੂਹਰੇ ਖੜੀ। ਦੇਖ ਸਕਦੇ ਦੋਸਤੋ, ਹਵਾਨਾ ਸੋਹਣਾ, ਝੋਲੀ ਸੋਹਣਾ ਹਵਾਨਾ ਬਣਾਉਂਦੀ ਆਉਂਦੀ ਆ ਪੂਰਾ। 10 ਦਿਨ ਪਏ ਆ, ਉਹਦੇ ਨੂੰ ਕਾਫੀ ਵੱਡਾ ਹਵਾਨਾ ਇਹਨੇ ਬਣਾ ਜਾਣਾ। ਤੇ ਪਲੀ ਸੰਭੀ ਚੰਗੀ ਆ, ਕੱਦ ਕਾਠ ਠੀਕ ਆ ਦੋਸਤੋ, ਬਾਹਲੇ ਵੱਡੇ ਕੱਦ ਕਾਠ ਦੀ ਨਹੀਂ, ਦਰਮਿਆਨੇ ਕੱਦ ਦੇ ਵਿੱਚ ਆ। ਬਾਕੀ ਪਿੱਠ ਪੁੜਾ ਦੇਖ ਸਕਦੇ ਆ। ਸਿੰਗ ਸੁੰਗ ਦੋਸਤੋ ਜਮਾਂ ਕੁੰਡਾ ਗਾ, ਦੇਖ ਸਕਦੇ ਆ, ਮੱਥੇ 'ਚ ਬੱਲ ਆ। ਦੇਖ ਸਕਦੇ ਦੋਸਤੋ, ਥਣ ਸੋਹਣਾ ਕੱਢ ਜੂਗੀ ਜਦੋਂ ਸੂਊਗੀ। ਤੇ ਹਵਾਨਾ ਵੀ ਦੋਸਤੋ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ ਤੇ ਹੋਰ ਹਵਾਨਾ 10 ਦਿਨਾਂ 'ਚ ਇਹਨੇ ਕਾਫੀ ਸੋਹਣਾ ਹਵਾਨਾ ਬਣਾ ਜਾਣਾ। ਤੇ ਦੇਖ ਸਕਦੇ ਸਿੰਗ ਜਮਾਂ ਕੁੰਡਾ। ਤੇ ਮੁੱਲ ਬਈ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ ਵੀਰ।
ਫੋਨ ਤੇ ਹੋਊਗਾ?
ਹਾਂਜੀ, ਜਮਾਂ ਜਾਇਜ਼ ਹੋਊਗਾ ਵੀਰ।
ਹੋਊਗਾ ਜਾਇਜ਼ ਜੀ? ਠੀਕ ਆ, ਤੇ ਫੋਨ ਨੰਬਰ ਬਈ ਆਪਣਾ?
9463861581।
94638 61581।
61581।
ਦੋਸਤੋ ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਨਾ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।